ਆ ਲਓ ਜੀ, ਕਿਆ ਵਧੀਆ ਟੋਭਾ ਜੀ ਇਹ, ਕੁਦਰਤੀ ਟੋਭਾ। ਮੁਰਗਾਬੀਆਂ ਘੁੰਮ ਰਹੀਆਂ ਵਿੱਚ ਹੈ।
ਕਾਫੀ ਬੰਦਿਆਂ ਨੇ ਐਨਾਲਾਈਜ਼ ਕਰਿਆ। ਕਹਿੰਦੇ ਸਬ ਏਰੀਆ ਤੋਂ ਵੀ ਪੰਛੀ ਉੱਡ ਕੇ ਆਉਂਦੇ ਇੱਥੇ।
ਇੱਥੇ ਤੱਕ?
ਹਾਂਜੀ।
ਅੱਛਾ ਜੀ।
ਤੇ ਕਾਫੀ ਵੈਰਾਈਟੀਆਂ ਜੋ ਹੋਰ ਪਾਸੇ ਨਹੀਂ ਹੈਗੀਆਂ, ਇੱਥੇ ਆਉਂਦੀਆਂ। ਹਾਂਜੀ, ਉਹ ਦੇਖੋ ਲੱਗ।
ਆਹ ਦੇਖੋ ਜੀ, ਕਿਆ ਸੋਹਣਾ ਦ੍ਰਿਸ਼ ਬਣ ਰਿਹਾ। ਜਿਹੜੀਆਂ ਮੁਰਗਾਬੀਆਂ,
ਬੱਤਖਾਂ।
ਬੱਤਖਾਂ ਕਹਿ ਲਓ।
ਉਹ ਹੈ ਮੁਰਗਾਬੀ, ਮੁਰਗਈ ਕਹਿ ਦਿੰਦੇ।
ਆਹ ਪਿੱਪਲ ਦੇਖੋ ਵਿੱਚ ਹੈ, ਆ ਰਿਹਾ ਟੋਭੇ ਦੇ।
ਹਾਂਜੀ।
ਬੜਾ ਸੋਹਣਾ ਦ੍ਰਿਸ਼ ਬਣ ਰਿਹਾ। ਆ ਇੱਥੇ ਰਹਿੰਦੇ ਪੰਛੀ ਇਹ ਪੱਕੇ?
ਇੱਥੇ ਰਹਿੰਦੇ ਤੇ ਸਰਦੀਆਂ 'ਚ ਹੋਰ ਆਉਂਦੇ, ਗਰਮੀਆਂ 'ਚ ਹੋਰ ਆਉਂਦੇ, ਇੱਦਾਂ ਕੁਛ ਹੈ।
ਅੱਛਾ, ਜਿਹੜੇ ਉੱਧਰੋਂ ਆਉਂਦੇ ਆ।
ਹਾਂਜੀ।
ਲਓ ਜੀ, ਢੰਗਰਾਲੀ ਪਿੰਡ ਦਾ ਟੋਭਾ, ਛੱਪੜ ਕਹਿ ਲਈਏ। ਆਹ ਦੇਖੋ ਜੀ, ਇਹ 'ਚ ਬੜੇ ਪੰਛੀ ਨੇ।